ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਸਿੱਖਾਂਗੇ ਘਰ ਬੈਠ ਕੇ ਫਰਦ ਕਿਵੇਂ ਕੱਢਦੇ ਆ। ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ ਤੇ ਬੈਠੇ ਹੋ, ਤੁਸੀਂ 5 ਮਿੰਟਾਂ ਦੇ ਵਿੱਚ ਫਰਦ ਕੱਢ ਸਕਦੇ ਹੋ, ਪਰ ਤੁਹਾਡਾ ਨੈਟਵਰਕ ਹੋਣਾ ਜ਼ਰੂਰੀ ਆ। ਸਭ ਤੋਂ ਪਹਿਲਾਂ ਕ੍ਰੋਮ ਦੇ ਵਿੱਚ ਗਏ, ਗੂਗਲ ਦੇ ਵਿੱਚ ਪੰਜਾਬ PLRS site ਇਹ ਆਪਾਂ ਨੇ ਇੱਥੇ ਟਾਈਪ ਕਰੀ, ਤੁਹਾਡੇ ਅੱਗੇ ਇਹ ਪੋਰਟਲ ਆ ਗਿਆ ਆਪਣਾ ਖੁੱਲ੍ਹ ਕੇ, ਪੰਜਾਬ ਲੈਂਡ ਰਿਕਾਰਡ ਸੁਸਾਇਟੀ। ਇਹ ਪਿੱਛੇ ਜਿਨ੍ਹਾਂ ਨੇ ਇੱਕ ਈਜ਼ੀ ਜਮਾਬੰਦੀ ਵੀ ਲਾਂਚ ਕੀਤਾ, ਇਹਦੇ ਵਿੱਚ ਇਹਨਾਂ ਦੇ ਕੁਝ ਫੰਕਸ਼ਨ ਨਵੇਂ ਆਏ ਨੇ, ਆਪਾਂ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ।
ਦੋਸਤੋ, ਜਿਹੜਾ ਆਪਾਂ ਨੇ ਐਪ ਬਣਾਇਆ Punjab de heere ਜ਼ਮੀਨ ਤਕਸੀਮ ਇੰਤਕਾਲ ਫਰਦ ਦੀ ਜਾਣਕਾਰੀ ਦੇ ਲਈ, ਇਹਦੇ ਵਿੱਚ ਬਹੁਤ ਸਾਰੀ ਜਾਣਕਾਰੀ ਹੈਗੀ ਆ। ਜਦੋਂ ਤੁਸੀਂ ਇਹਨੂੰ ਡਾਊਨਲੋਡ ਕਰ ਲਿਆ, ਉਸ ਤੋਂ ਬਾਅਦ ਇਹਨੂੰ ਓਪਨ ਕਰੋਗੇ ਤੁਸੀਂ, ਤਾਂ ਤੁਹਾਨੂੰ ਫ੍ਰੀ ਮਟੀਰੀਅਲ ਦੇ ਵਿੱਚ ਜਾਣਕਾਰੀ ਮਿਲੂਗੀ, ਰਿਕਾਰਡਡ ਵੀਡੀਓ ਦੇ ਵਿੱਚ ਜਾਣਕਾਰੀ ਮਿਲੂਗੀ ਤੇ ਇੱਕ ਲੈਂਡ ਰਿਕਾਰਡ ਵੀਡੀਓ ਆ। ਇਹ ਤਿੰਨ ਕਾਲਮ ਆਪਣੇ ਬਣੇ ਹੋਏ ਨੇ, ਤਿੰਨਾਂ ਦੇ ਵਿੱਚ 150 ਤੋਂ ਵੱਧ ਵੀਡੀਓ ਪਈਆਂ ਨੇ। ਜੇ ਕਿਸੇ ਭਰਾ ਨੂੰ, ਭੈਣ ਨੂੰ ਕੋਈ ਪ੍ਰੋਬਲਮ ਹੈ ਐਪ ਦੇ ਸੰਬੰਧ ਵਿੱਚ, ਤਾਂ ਤੁਸੀਂ 62831 05702 ਤੇ ਕਾਲ ਕਰ ਸਕਦੇ ਹੋ, WhatsApp ਕਰ ਸਕਦੇ ਹੋ। ਧੰਨਵਾਦ ਜੀ।
ਪਰ ਜਿਹੜਾ ਇਹਨਾਂ ਨੇ ਇੱਥੇ ਇਹ ਈਜ਼ੀ ਜਮਾਬੰਦੀ ਇਹ ਨਵਾਂ ਲਾਂਚ ਕੀਤਾ, ਆਪਾਂ ਇਹਦੇ ਬਾਰੇ ਅੱਗੇ ਗੱਲਬਾਤ ਕਰ ਰਹੇ ਹਾਂ। ਪਰ ਇੱਥੋਂ ਤੁਸੀਂ ਆਪਣੀ ਫਰਦ ਕੱਢਣੀ ਸਿੱਖ ਸਕਦੇ ਹੋ। ਤੁਸੀਂ ਸਭ ਤੋਂ ਪਹਿਲਾਂ ਇੱਥੇ ਕਲਿੱਕ ਕਰਨਾ ਪੰਜਾਬ ਲੈਂਡ ਰਿਕਾਰਡਸ ਦੇ ਉੱਪਰ। ਜਦੋਂ ਇੱਥੇ ਆਪਾਂ ਨੇ ਕਲਿੱਕ ਕਰ ਲਿਆ, ਅੱਗੇ ਤੁਹਾਡੇ ਲਈ ਇਹ ਈਜ਼ੀ ਜਮਾਬੰਦੀ ਦਾ ਪੂਰਾ ਡੈਸ਼ਬੋਰਡ ਆ ਗਿਆ। ਇਹਦੇ ਵਿੱਚ ਪਹਿਲਾਂ ਨਾਲੋਂ ਕੁਝ ਤਬਦੀਲੀਆਂ ਕੀਤੀਆਂ ਗਈਆਂ। ਪਹਿਲਾਂ ਇਹ ਜਿਹੜਾ ਇਹ ਆਪਣੀ ਸਾਈਟ ਸੀ ਜਾਂ ਡੈਸ਼ਬੋਰਡ ਕਹਿ ਦਈਏ, ਇਹਦਾ ਕਲਰ ਗ੍ਰੀਨ ਸੀ, ਹੁਣ ਇਹਦਾ ਕਲਰ ਬਲੂ ਕਰਤਾ। ਤੇ ਇੱਕ ਇਹਨਾਂ ਨੇ ਇਹ ਦੇਤਾ ਆਪਾਂ ਨੇ ਈਜ਼ੀ ਜਮਾਬੰਦੀ ਨਵੀਂ, ਇੱਕ ਆਨਲਾਈਨ ਸੇਵਾਵਾਂ ਜਿਹੜੀਆਂ ਜਿਹੜੀਆਂ ਅਸੀਂ ਇੱਥੇ ਦੇਖ ਸਕਦੇ ਹਾਂ ਜਾਂ ਉਹਨਾਂ ਨੂੰ ਕਿਵੇਂ ਚੈੱਕ ਕਰ ਸਕਦੇ ਹਾਂ। ਸਭ ਤੋਂ ਵੱਡੀ ਗੱਲ ਬਹੁਤ ਵਧੀਆ ਇਹ ਚੀਜ਼ ਲੱਗੀ ਇਹਨਾਂ ਦੀ ਕਿ ਜਿਹੜੀ WhatsApp 'ਤੇ ਅਸੀਂ ਆਪਣੀ ਫਰਦ ਮੰਗਵਾ ਸਕਦੇ ਹਾਂ, ਜਮਾਬੰਦੀ ਮੰਗਵਾ ਸਕਦੇ ਹਾਂ। ਇਹ ਇਹਨਾਂ ਨੇ ਸਪੈਸ਼ਲ ਪੋਰਟਲ ਦੇਤਾ ਉਰੇ ਵੀ ਇਹਦੇ ਵਿੱਚ ਅਸੀਂ ਆਪਣਾ ਡਾਟਾ ਐਂਟਰ ਕਰਾਂਗੇ, ਆਪਣੀ ਫੀਸ ਉਹਦੇ ਭਰਾਂਗੇ, ਤਾਂ ਸਾਡੀ WhatsApp 'ਤੇ ਫਰਦ ਰਜਿਸਟਰਡ ਹੋ ਕੇ ਤਸਦੀਕਸ਼ੁਦਾ ਦੀ ਕਾਪੀ ਸਾਨੂੰ ਮਿਲ ਜੂਗੀ। ਇਹਦੇ ਉੱਪਰ ਆਪਾਂ ਵੀਡੀਓ ਦੁਬਾਰੇ ਪਾਵਾਂਗੇ। ਅਸੀਂ ਪਹਿਲਾਂ ਆਪਣੀਆਂ ਫਰਦਾਂ ਮੰਗਵਾ ਕੇ ਦੇਖਾਂਗੇ ਤਾਂ ਕਿ ਕਿਸੇ ਨੂੰ ਕੋਈ ਦਿੱਕਤ ਨਾ ਆਵੇ। ਠੀਕ ਹੈ, ਇਹਦੇ ਉੱਪਰ ਸਪੈਸ਼ਲ ਵੀਡੀਓ ਬਣਾਵਾਂਗੇ ਆਪਾਂ। ਅੱਗੇ ਆ ਗਿਆ ਵਿਰਾਸਤ ਦਾ ਇੰਤਕਾਲ ਦੇਖ ਸਕਦੇ ਹਾਂ, ਵਸੀਕੇ ਦੇ ਆਧਾਰ 'ਤੇ ਇੰਤਕਾਲ ਦੇਖ ਸਕਦੇ ਹਾਂ। ਫਰਦ ਬਦਲ, ਜੇ ਸਾਡੀ ਕੋਈ ਫਰਦ ਦੇ ਵਿੱਚ ਕੋਈ ਗਲਤੀ, ਅਸੀਂ ਉਹਦੀ ਦਰੁਸਤੀ ਕਿਵੇਂ ਕਰਵਾ ਸਕਦੇ ਹਾਂ, ਉਹਨੂੰ ਫਰਦ ਬਦਲ ਕਿਹਾ ਜਾਂਦਾ। ਅੱਗੇ ਰਪਟ, ਲੋਨ ਲੈਣ ਦੇ ਸਮੇਂ ਜਾਂ ਜਦੋਂ ਅਸੀਂ ਭਰ ਦਿੰਦੇ ਹਾਂ, ਲਿਮਟਾਂ ਭਰ ਦਿੰਦੇ ਹਾਂ, ਲਿਮਟ ਕੋਈ ਲੈਂਦੇ ਹਾਂ, ਉਦੋਂ ਇੱਕ ਰਪਟ ਪੈਂਦੀ ਹੈ। ਪਟਵਾਰੀ ਸਾਹਿਬ ਆਪਣੇ ਰਜਿਸਟਰ ਵਿੱਚ ਵੀ ਪਾਉਂਦੇ ਨੇ ਅਤੇ ਇੱਥੇ ਵੀ ਅਸੀਂ ਉਹ ਰਪਟ ਆਪ ਔਨਲਾਈਨ ਚੈੱਕ ਕਰ ਸਕਦੇ ਹਾਂ। ਪਰ ਅੱਜ ਆਪਾਂ ਸਿੱਖਾਂਗੇ ਘਰ ਬੈਠ ਕੇ ਫਰਦ ਕਿਵੇਂ ਡਾਊਨਲੋਡ ਕਰਦੇ ਹਾਂ। ਆਪਾਂ ਪਹਿਲਾਂ ਜਮਾਬੰਦੀ 'ਤੇ ਕਲਿੱਕ ਕੀਤਾ। ਜਦੋਂ ਤੁਸੀਂ ਨੇ ਜਮਾਬੰਦੀ 'ਤੇ ਕਲਿੱਕ ਕਰ ਲਿਆ, ਫਿਰ ਇਹਦੇ ਉੱਪਰ ਅੱਗੇ ਚਾਰ ਆਪਸ਼ਨਾਂ ਆਉਣਗੀਆਂ। ਇੱਕ ਤਾਂ ਆ ਗਈ ਆਪਣੀ ਮਾਲਕ ਦਾ ਨਾਮ, ਦੂਜੀ ਆ ਗਈ ਖੇਵਟ, ਤੀਜੀ ਖਸਰਾ ਨੰਬਰ, ਚੌਥੀ ਆ ਗਈ ਖਤੌਨੀ ਨੰਬਰ। ਜੇ ਤੁਹਾਨੂੰ ਚਾਰਾਂ ਚੀਜ਼ਾਂ ਦਾ ਪਤਾ ਤਾਂ ਤੁਸੀਂ ਕਿਸੇ ਵੀ ਕਾਲਮ 'ਤੇ ਕਲਿੱਕ ਕਰਕੇ ਡਾਟਾ ਕੱਢ ਸਕਦੇ ਹੋ। ਜੇ ਤੁਹਾਨੂੰ ਨਿਚਲੀਆਂ ਤਿੰਨ ਕਾਲਮਾਂ ਬਾਰੇ, ਖੇਵਟ, ਖਸਰਾ, ਖਤੌਨੀ ਬਾਰੇ ਨਹੀਂ ਪਤਾ, ਜਸਟ ਇੱਕ ਮਾਲਕ ਦਾ ਨਾਮ ਪਤਾ, ਤਾਂ ਤੁਸੀਂ ਮਾਲਕ ਵਾਲੇ ਕਾਲਮ 'ਤੇ ਕਲਿੱਕ ਕਰੋ, ਇਹ ਅੱਗੇ ਡੈਸ਼ਬੋਰਡ ਆਪਣਾ ਖੁੱਲ੍ਹ ਕੇ ਆ ਜਾਏਗਾ। ਬਿਲਕੁਲ ਸੌਖੇ ਤਰੀਕੇ ਦੇ ਨਾਲ ਤੁਸੀਂ ਇੱਥੇ ਵਿੱਚ ਆਪਣਾ ਪੰਜਾਬ ਦੇ ਵਿੱਚ ਜਿਸ ਵੀ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਹੋ, ਉਹ ਜ਼ਿਲ੍ਹਾ ਕਲਿੱਕ ਕਰੋ, ਅੱਗੇ ਉਹਦੀ ਤਹਿਸੀਲ ਕਲਿੱਕ ਕਰੋ, ਅੱਗੇ ਉਹਦਾ ਪਿੰਡ ਕਲਿੱਕ ਕਰੋ, ਕਿਹੜੇ ਪਿੰਡ ਦੀ ਅਸੀਂ ਨੇ ਫਰਦ ਕੱਢਣੀ ਆ। ਠੀਕ ਆ, ਬਹੁਤ ਸੌਖਾ ਕੰਮ ਆ, ਈਜ਼ੀ ਵੇ ਦੇ ਨਾਲ ਹਰੇਕ ਬੰਦਾ ਫਰਦ ਕੱਢ ਕੇ ਦੇਖ ਸਕਦਾ। ਅੱਗੇ ਤੁਸੀਂ ਰਿਕਾਰਡ ਕਿਹੜੇ ਸਾਲਾਂ ਦਾ ਦੇਖਣਾ, ਪਰ ਇੱਥੇ ਜਾ ਕੇ ਚੈੱਕ ਕਰ ਸਕਦੇ ਆ। ਹੁਣ ਬਹੁਤ ਵੱਡੀ ਗੱਲ ਆ, ਇੱਥੇ ਖਾਸ ਧਿਆਨ ਦੇਣ ਵਾਲੀ ਗੱਲ ਹੈ। ਇੱਥੇ ਮੈंने ਆਪਣਾ ਨਾਮ ਭਰ ਲਿਆ ਰਵਿੰਦਰ ਸ਼ਰਮਾ। ਹੁਣ ਤੁਸੀਂ ਇਹ ਦੇਖਣਾ ਵੀ ਤੁਹਾਡਾ ਨਾਮ ਫਰਦ ਦੇ ਉੱਪਰ ਕਿਹੜੇ ਅੱਖਰਾਂ ਦੇ ਨਾਲ ਲਿਖਿਆ ਹੋਇਆ। ਜਦੋਂ ਅਸੀਂ ਮਾਲਕ ਦਾ ਨਾਮ ਭਰਾਂਗੇ ਨਾ, ਓਨਰ ਨੇਮ, ਜਿਹੜਾ ਇੱਥੇ ਆਪਣਾ ਓਨਰ ਨੇਮ ਭਰਾਂਗੇ, ਮਾਲਕ ਦਾ ਨਾਮ ਆ ਗਿਆ। ਇਹਦੇ ਵਿੱਚ ਤੁਸੀਂ ਇਹ ਚੀਜ਼ ਦਾ ਖਾਸ ਧਿਆਨ ਰੱਖਿਓ ਵੀ ਜਿਹੜਾ ਵੀ ਤੁਸੀਂ ਇਹ ਬਾਕਸ ਵਿੱਚ ਨਾਮ ਭਰੋਗੇ, ਉਹਦੇ ਨਾਂ ਦੇ ਸਪੈਲਿੰਗ ਤੁਹਾਡੇ ਫਰਦ ਦੇ ਨਾਲ ਮੈਚ ਹੋਣੇ ਜ਼ਰੂਰੀ ਨੇ। ਜੇਕਰ ਤੁਹਾਡੇ ਮੰਨ ਲਓ ਅਸੀਂ ਬਿਹਾਰੀ ਸਿਹਾਰੀ ਟਿੱਪੀ ਆਦਿ ਦਲੈਂਕੜ, ਸਾਡਾ ਆਧਾਰ ਕਾਰਡ 'ਤੇ ਹੋਰ ਆ, ਪੈਨ ਕਾਰਡ 'ਤੇ ਹੋਰ ਆ, ਪਾਸਪੋਰਟ 'ਤੇ ਹੋਰ ਆ, ਫਰਦ ਵਿੱਚ ਹੋਰ ਆ, ਤਾਂ ਜਿਹੜਾ ਤੁਹਾਡਾ ਫਰਦ ਦੇ ਵਿੱਚ ਆ, ਚਾਹੇ ਪਾਸਪੋਰਟ 'ਤੇ ਨਾਮ ਵੀ ਹੋਵੇ, ਪਰ ਜਿਹੜਾ ਤੁਹਾਡਾ ਫਰਦ ਦੇ ਵਿੱਚ ਆ ਉਸੇ ਨਾਲ ਹੀ ਤੁਹਾਡੀ ਫਰਦ ਡਾਊਨਲੋਡ ਹੋਊਗੀ। ਅਦਰਵਾਈਜ਼ ਤੁਹਾਡੀ ਫਰਦ ਡਾਊਨਲੋਡ ਨਹੀਂ ਹੋਣੀ। ਕਿੰਨੀ ਵੀ ਤੁਸੀਂ ਮਗਜ਼ ਖਪਾਈ ਕਰੀ ਜਾਓ, ਤੁਹਾਡੀ ਫਰਦ ਡਾਊਨਲੋਡ ਹੋ ਹੀ ਨਹੀਂ ਸਕਦੀ। ਪਰ ਜਿਹੜਾ ਤੁਹਾਡਾ ਫਰਦ ਦੇ ਉੱਪਰ ਔਨ ਰਿਕਾਰਡ ਡਾਟਾ ਚੜ੍ਹ ਗਿਆ, ਉਹਦੇ ਆਧਾਰ 'ਤੇ ਤੁਸੀਂ ਆਪਣੀ ਫਰਦ ਨੂੰ ਡਾਊਨਲੋਡ ਕਰ ਸਕਦੇ ਹੋ, ਅਦਰਵਾਈਜ਼ ਤੁਹਾਡੀ ਫਰਦ ਡਾਊਨਲੋਡ ਨਹੀਂ ਹੋਣੀ। ਮੰਨ ਲਓ ਕਈ ਵੀਰਾਂ ਦਾ ਨਾਮ ਜਸਵੀਰ ਆ, ਜਾਂ ਕੋਈ ਕਿਸੇ ਭੈਣ ਦੀ ਗੱਲ ਕਰੀਏ ਜਸਵੀਰ ਕੌਰ, ਕੋਈ ਬਾਵੇ ਨਾਲ ਪਾ ਰਿਹਾ, ਕੋਈ ਬੱਬੇ ਨਾਲ ਪਾ ਰਿਹਾ, ਜਾਂ ਕੁਛ ਕੋਈ ਇੱਦਾਂ ਦੀ ਸਪੈਲਿੰਗ ਹੁੰਦੇ ਨੇ, ਕੋਈ ਬਿੰਦੀ ਪਾਉਂਦਾ, ਜਿਵੇਂ ਮੈਂ ਆਪਣੀ ਗੱਲ ਕਰਾਂ, ਸ਼ਰਮੇ ਦੇ ਪੈਰ 'ਚ, ਸੱਸੇ ਦੇ ਪੈਰ 'ਚ ਬਿੰਦੀ ਪਾਵਾਂ, ਪਰ ਫਰਦ ਵਿੱਚ ਹੋਵੇ ਨਾ, ਪਰ ਜੇ ਫਰਦ ਵਿੱਚ ਨਹੀਂ ਹੈਗੀ ਤਾਂ ਮੈਂ ਉਰੇ ਬਿੰਦੀ ਨਹੀਂ ਪਾ ਸਕਦਾ। ਮੇਰਾ ਕਹਿਣ ਦਾ ਭਾਵ ਇਹ ਹੈ ਵੀ ਜਿਹੜਾ ਵੀ ਤੁਹਾਡਾ ਫਰਦ ਉੱਤੇ ਨਾਮ ਆ, ਚਾਹੇ ਉਹ ਸਹੀ ਆ ਚਾਹੇ ਉਹ ਗਲਤ ਆ, ਜੇ ਗਲਤ ਆ ਤਾਂ ਉਹਨੂੰ ਠੀਕ ਕਰਵਾਉਣ ਦੀ ਰਿਕੁਐਸਟ ਕਰੋ। ਜਦੋਂ ਡਾਟਾ ਠੀਕ ਹੋ ਗਿਆ, ਫਿਰ ਤੁਸੀਂ ਸਹੀ ਡਾਟਾ ਉੱਥੇ ਭਰ ਸਕਦੇ ਹੋ, ਫਿਰ ਤੁਹਾਡੀ ਸਹੀ ਨਾਮ ਨਾਲ ਜਦੋਂ ਅੱਠਵੇਂ ਖਾਨੇ ਵਿੱਚ ਆਏਗਾ, ਉਹਦੇ ਬਾਰੇ ਆਪਾਂ ਅੱਗੇ ਗੱਲ ਕਰਾਂਗੇ ਗੱਲਬਾਤ, ਨਹੀਂ ਵੀਡੀਓ ਬਹੁਤ ਵੱਡੀ ਬਣ ਜੂਗੀ। ਫਰਦ ਦਾ ਜਿਹੜਾ ਮੈਟਰ ਆ ਉਹ ਇਹ ਐਡਾ ਵੱਡਾ ਮੈਟਰ ਹੈ, ਇਹਦੇ ਉੱਪਰ ਹੀ ਚਾਹੇ ਤੁਸੀਂ 2 ਘੰਟੇ ਬੋਲੀ ਜਾਓ, 2 ਘੰਟੇ ਹੀ ਇਹ ਇੰਟਰਸਟਿੰਗ ਟੌਪਿਕ ਰਹੇਗਾ। ਉਸ ਤੋਂ ਬਾਅਦ ਆਪਾਂ ਨੇ ਇੱਥੇ ਨਾਮ ਭਰ ਲਿਆ, ਫਿਰ ਤੁਸੀਂ ਮਾਲਕ ਦੇ ਰਿਸ਼ਤੇ ਨੂੰ ਕਲਿੱਕ ਕਰੋਗੇ, ਓਨਰ ਰਿਲੇਸ਼ਨ। ਅੱਗੇ ਪਿੰਡ ਦੇ ਵਿੱਚ ਜਿੰਨੇ ਵੀ ਤੁਹਾਡੇ ਨਾਮ ਨੇ ਆਜੂ। ਜੇ ਤੁਹਾਡਾ ਸਿੰਗਲ ਨਾਮ ਆ, ਕੋਈ ਯੂਨੀਕ ਨਾਮ ਇੱਦਾਂ ਦਾ ਹੁੰਦਾ ਤਾਂ ਉਹ ਸਿੰਗਲ ਨਾਮ ਆਊਗਾ, ਨਹੀਂ ਤੁਹਾਡੇ ਨਾਮਾਂ ਦੀ ਲਿਸਟ ਬਣ ਕੇ ਆਜੂ। ਜਿਵੇਂ ਕਾਲਾ ਸਿੰਘ ਬਹੁਤ ਆ, ਜਸਵੀਰ ਬਹੁਤ ਆ, ਜਾਂ ਕੁਛ ਇੱਦਾਂ ਦੇ ਨਾਮ ਬਹੁਤ ਹੁੰਦੇ ਨੇ, ਕਾਮਨ ਜਿਹੇ ਨਾਮ ਉਹ ਕਾਫੀ ਹੁੰਦੇ ਨੇ। ਫਿਰ ਅਸੀਂ ਜਿਹੜੀ ਉਹਦੀ ਆਇਡੈਂਟੀਟੀ ਆ, ਤਾਂ ਅਸੀਂ ਆਪਣੇ ਨਾਮ ਤੋਂ, ਆਪਣਾ ਫਾਦਰ ਦੇ ਨਾਮ ਤੋਂ, ਆਪਣੇ ਦਾਦਾ ਜੀ ਦੇ ਨਾਮ ਤੋਂ ਉਹਨੂੰ ਆਇਡੈਂਟੀਫਾਈ ਕਰਾਂਗੇ ਕਿ ਹਾਂ ਮੇਰਾ ਨਾਮ ਇਹ ਆ। ਫਿਰ ਅੱਗੇ ਅਸੀਂ ਉਹਨੂੰ ਸਿਲੈਕਟ ਕਰੋ। ਜਦੋਂ ਤੁਸੀਂ ਸਿਲੈਕਟ ਕਰੋਗੇ, ਤੁਹਾਡੀ ਖੇਵਟ ਆ ਗਈ, ਤੁਹਾਨੂੰ ਖੇਵਟ ਬਾਰੇ ਪਤਾ ਹੋਣਾ ਚਾਹੀਦਾ।
ਜੇ ਕਈ ਵਾਰੀ ਕੈਪਚਰ ਕੋਡ ਤੁਹਾਡੇ ਸਮਝ ਨਹੀਂ ਆਉਂਦਾ ਤਾਂ ਇਹਨੂੰ ਰੀਫਰੈਸ਼ ਬਟਨ ਕਰ ਲਓ। ਰੀਫਰੈਸ਼ ਕਰਕੇ ਤੁਹਾਡਾ ਕੋਡ ਚੇਂਜ ਹੋ ਜਾਊਗਾ, ਫਿਰ ਤੁਸੀਂ ਆਪਣਾ ਉਹ ਨਵਾਂ ਕੋਡ ਭਰ ਲਓ। ਹੁਣ ਆਪਾਂ ਫਰਦ ਨੂੰ ਡਾਊਨਲੋਡ ਕਰਨ ਲਈ ਕਰਨਾ ਰਿਪੋਰਟ ਵੇਖੋ, ਵਿਊ ਰਿਪੋਰਟ, ਇਹ ਆਪਾਂ ਨੇ ਕਲਿੱਕ ਕਰ ਲਿਆ। ਥੋੜ੍ਹਾ ਜਿਹੀ ਪ੍ਰੋਸੈਸਿੰਗ ਹੋਊਗੀ, ਆਪਣੀ ਫਰਦ ਡਾਊਨਲੋਡ ਮਿੰਟਾਂ ਸਕਿੰਟਾਂ ਦੇ ਵਿੱਚ ਹੋ ਜਾਏਗੀ। ਆਹ ਲਓ ਜੀ, ਹੁਣ ਆਪਣੀ ਫਰਦ ਡਾਊਨਲੋਡ ਹੋ ਗਈ।
ਤੁਹਾਡੇ ਜਿੰਨੇ ਵੀ ਪੇਜ ਹੈਗੇ ਨੇ ਤੁਹਾਡੀ ਸਾਰੀ, ਇਹ ਜਿੰਨਾ ਵੀ ਤੁਸੀਂ ਡਾਟਾ ਦੇਖਣਾ ਇੱਥੇ ਦੇਖ ਸਕਦੇ ਹੋ। ਪਰ ਇਹਨਾਂ ਨੇ ਲਿਖਿਆ ਨਾ ਨਾਟ ਫਾਰ ਲੀਗਲ ਪਰਪਸ, ਪਰ ਇਹ ਆਪਾਂ ਕਿਸੇ ਲੀਗਲ ਪਰਪਸ ਲਈ ਨਹੀਂ ਵਰਤ ਸਕਦੇ, ਕਿਉਂਕਿ ਇਹ ਜਸਟ ਇੱਕ ਰਿਕਾਰਡ ਦੇਖਣ ਦੇ ਲਈ ਆ। ਜੇ ਤੁਸੀਂ ਇਹਦੀ ਤਸਦੀਕਸ਼ੁਦਾ ਕਾਪੀ ਲੈਣੀ ਆ ਤਾਂ ਉਹ ਹਾਰਡ ਕਾਪੀ ਆਪਾਂ ਨੂੰ ਮਿਲ ਜਾਂਦੀ ਹੈ ਫਰਦ ਕੇਂਦਰ ਦੇ ਵਿੱਚੋਂ ਆਪਣੀ ਫੀਸ ਭਰ ਕੇ। ਉਰੇ ਕੋਈ ਫੀਸ ਭਰਨ ਦੀ ਲੋੜ ਨਹੀਂ, ਵਿਦਆਊਟ ਫੀਸ ਤੁਸੀਂ ਆਪਣੀ ਫਰਦ ਨੂੰ ਡਾਊਨਲੋਡ ਕਰ ਸਕਦੇ ਹੋ। ਜੇ ਫਿਰ ਵੀ ਕੋਈ ਦਿੱਕਤ ਆ ਤਾਂ ਤੁਸੀਂ ਕਮੈਂਟ ਕਰੋ। ਵਿੱਚ ਤੁਸੀਂ ਜਿਹੜਾ ਵੀ ਨੋਟ ਆ, ਜਿਵੇਂ ਤੁਸੀਂ ਰੈੱਡ ਨੋਟ ਦੇਖ ਰਹੇ ਹੋ 8ਵੇਂ ਖਾਨੇ ਦੇ ਵਿੱਚ, ਵੈਸੇ ਅਸੀਂ ਨੇ ਆਪਣੇ ਐਪ ਦੇ ਵਿੱਚ ਪਹਿਲਾਂ ਤੋਂ ਵੀਡੀਓ ਪਾਈਆਂ ਹੋਈਆਂ ਨੇ, ਪੂਰੀ ਤੁਹਾਨੂੰ ਫਰਦ ਦੇ 8 ਖਾਨਿਆਂ ਬਾਰੇ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਮਿਲੂਗੀ। ਜਿੰਨੇ ਵੀ ਸਾਡੇ ਨੋਟ ਹੁੰਦੇ ਨੇ, ਅਸੀਂ ਨੇ ਲਿਮਟਾਂ ਲਈਆਂ ਨੇ, ਕਢਾਈਆਂ ਨੇ, ਜ਼ਮੀਨ ਵੇਚੀ ਆ, ਖਰੀਦੀ ਆ, ਜਿਹੜਾ ਇੰਤਕਾਲ ਦਾ A to Z ਹਵਾਲਾ ਹੁੰਦਾ ਉਹ 8ਵੇਂ ਖਾਨੇ ਦੇ ਵਿੱਚ ਹੁੰਦਾ। ਵਿਸ਼ੇਸ਼ ਕਰਨ ਦੇ ਵਿੱਚ ਇਹ ਸਾਰੀ ਜਾਣਕਾਰੀ ਪਹਿਲਾਂ ਤੋਂ ਆਪਣੇ ਐਪ ਦੇ ਵਿੱਚ ਹੈਗੀ ਆ, ਹਾਂ ਤੁਸੀਂ ਉੱਥੇ ਦੇਖ ਸਕਦੇ ਹੋ। ਤਾਂ ਇਹ ਜਾਣਕਾਰੀ ਕਿਵੇਂ ਲੱਗੀ ਘਰ ਬੈਠ ਕੇ, ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।